ਜੀ, ਤਰਨਤਾਰਨ ਵਿਖੇ 28 ਤਰੀਕ ਨੂੰ ਇੱਕ ਮਰਡਰ ਕੇਸ ਹੋਇਆ ਸੀਗਾ ਨੌਸ਼ਹਿਰਾ ਪੰਨੂਆਂ ਦੇ ਵਿੱਚ ਨਿਸ਼ਾਨ ਚੌਧਰੀ ਦਾ, ਜਿਹੜੇ ਮਰਡਰ ਤੋਂ ਬਾਅਦ ਸੱਤਾ ਨੌਸ਼ਹਿਰਾ ਨੇ ਇਸ ਮਰਡਰ ਦੀ ਜ਼ਿੰਮੇਵਾਰੀ ਲਿੱਤੀ ਸੀਗੀ। ਉਸ ਤੋਂ ਬਾਅਦ 7 ਤਰੀਕ ਨੂੰ ਇੱਕ ਰੂੜੀਵਾਲਾ ਪਿੰਡ ਦੇ ਵਿੱਚ ਇੱਕ ਹੋਰ ਮਰਡਰ ਕੀਤਾ ਗਿਆ ਸੀ, ਇੱਕ ਅਜੈਬ ਸਿੰਘ ਨਾਮ ਦੇ ਵਿਅਕਤੀ ਦਾ। ਇਹਦੇ ਮਰਡਰ ਦੀ ਵੀ ਜ਼ਿੰਮੇਵਾਰੀ ਇਹ ਸੱਤਾ ਨੌਸ਼ਹਿਰਾ ਗੈਂਗ ਵੱਲੋਂ ਲਿੱਤੀ ਗਈ ਸੀਗੀ। ਤਾਂ ਤਰਨਤਾਰਨ ਪੁਲਿਸ ਨੂੰ ਇਹ ਦੋਨਾਂ ਕੇਸਿਸ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ ਹੈ। ਸਬ ਡਿਵੀਜ਼ਨ ਪੱਟੀ ਸੀਆਈਏ ਦੀ ਸਾਡੀ ਜਿਹੜੀ ਟੀਮ ਹੈਗੀ ਹੈ ਐਂਡ ਸਬ ਡਿਵੀਜ਼ਨ ਗੋਇੰਦਵਾਲ, ਇਹਨਾਂ ਸਾਰਿਆਂ ਨੇ ਸਾਡੀ under the supervision of SPD ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਹੈ। ਇਹ ਦੋਨੋਂ ਮਰਡਰ ਕੇਸਿਸ ਟਰੇਸ ਕੀਤੇ ਨੇ ਤੇ ਸਾਡੀ ਇਨਵੈਸਟੀਗੇਸ਼ਨ ਮੁਤਾਬਕ ਇਹ ਦੋਨੋਂ ਮਰਡਰ ਕੇਸਿਸ ਇੱਕ ਜਿਹੜਾ ਇਹਨਾਂ ਦਾ ਮੋਡਿਊਲ ਸੀਗਾ, ਉਹ ਦੋਨੋਂ ਇੱਕੋ ਹੀ ਮੋਡਿਊਲ ਨੇ ਕੀਤੇ ਸੀ। ਦੋ ਜਾਣੇ ਸੀਗੇ ਜਿਹਦੇ ਵਿੱਚ।